Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਦਸਤਾਰਾਂ ਦਾ ਜਿਹੜਾ ਲੰਗਰ ਲਗਾਇਆ ਜਾ ਰਿਹਾ, ਕਿਉਂਕਿ ਨੌਜਵਾਨੀਆਂ, ਕਿਉਂਕਿ ਗੱਲ ਕਰੀਏ ਤਾਂ ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰਾ, ਤਾਂ ਇਹ ਦਸਤਾਰ ਸੌਖੀ ਨਹੀਂ ਮਿਲੀ ਹੈ। ਤਾਂ ਭਾਈ ਸਾਹਿਬ ਸਾਡੇ ਨਾਲ ਮੌਜੂਦ ਹੋਣਗੇ ਝਿੰਜਰ ਸਾਹਿਬ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ ਕਿ ਕਿਵੇਂ ਮਨ ਦੇ ਵਿੱਚ ਖਿਆਲ ਆਇਆ। ਲਗਾਤਾਰ ਇਹ ਜਦੋਂ ਹਰ ਸਾਲ ਮੇਲਾ ਹੁੰਦਾ ਹੈ, ਜੋੜ ਮੇਲ ਹੁੰਦਾ, ਤਾਂ ਉਦੋਂ ਇਹ ਲੰਗਰ ਦਸਤਾਰਾਂ ਦਾ ਜ਼ਰੂਰ ਲਾਉਂਦੇ ਨੇ। ਜਵਾਨੀ ਆ ਜਿਹੜੀ ਉਹਨੂੰ ਕਿਤੇ ਨਾ ਕਿਤੇ ਪ੍ਰੇਰਿਤ ਜ਼ਰੂਰ ਕਰਦੇ ਨੇ, ਆਪਣੇ ਵੱਲੋਂ ਉਦਮ ਕਰਦੇ ਨੇ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਜਿਹੜਾ ਮਨ ਦੇ ਵਿੱਚ ਖਿਆਲ ਹੈ ਦਸਤਾਰਾਂ ਦਾ ਲੰਗਰ ਲਾਉਣਾ, ਵੱਡਾ ਉਦਮ ਹੈ, ਇਹਦੇ ਬਾਰੇ ਪਹਿਲਾਂ ਦੱਸੋ।
ਖਿਆਲ ਤਾਂ ਦੇਖੋ ਇਹੀ ਹੈ ਵੀ ਕੱਲੀ ਆਪਾਂ ਨੂੰ ਗੱਲ ਕਰਨ ਲਈ, ਕੱਲਾ ਕਹਿਣ ਨਾਲ ਨਹੀਂ ਗੱਲ ਬਣਨੀ, ਕੋਈ ਪ੍ਰੈਕਟੀਕਲੀ ਕਰਨਾ ਵੀ ਪੈਣਾ। ਪ੍ਰੈਕਟੀਕਲੀ ਜੇ ਕਰਾਂਗੇ ਤਾਂ ਥੋੜਾ ਉਹਦਾ ਪ੍ਰਭਾਵ ਜ਼ਿਆਦਾ ਪੈਂਦਾ। ਮੈਂ ਦੇਖਿਆ ਇਸ ਗੱਲ ਨੂੰ, ਅਸੀਂ ਹੁਣ ਤਾਂ ਅਸੀਂ ਪ੍ਰੈਕਟੀਕਲ ਰੂਪ ਚ ਕਰਕੇ ਹੀ ਦੇਖ ਚੁੱਕੇ ਹਾਂ ਕਿ ਜੇ ਤੁਸੀਂ ਪ੍ਰੈਕਟੀਕਲੀ ਤੁਸੀਂ ਕੁਝ ਕਰਕੇ ਦਿਖਾਉਂਦੇ ਹੋ ਤਾਂ ਉਹਦਾ ਪ੍ਰਭਾਵ ਜ਼ਿਆਦਾ ਪੈਂਦਾ। ਕਹਿਣ ਦਾ ਭਾਵ ਆ ਕਿ ਜਿਵੇਂ ਬੱਚੇ ਨੇ, ਬੱਚੇ ਬਿਲਕੁਲ ਪਲੇਨ ਕਾਗਜ਼ ਨੇ, ਕੋਰਾ ਕਾਗਜ਼ ਨੇ, ਜੋ ਤੁਸੀਂ ਉਹਦੇ ਤੇ ਲਿਖ ਦੋਗੇ ਉਹੀ ਉਗੜਿਆ ਹੋਊਗਾ, ਉਹੀ ਉਹਦੇ ਤੇ ਉਪਜ ਜਾਣਾ। ਇਹਨਾਂ ਨੂੰ ਲੀਹੇ ਪਾਉਣਾ, ਰਾਹ ਤੋਰਨਾ, ਇਹਨਾਂ ਨੂੰ ਕੁਝ ਸੇਧ ਦੇਣੀ ਹੈ, ਦੱਸਣਾ ਕਿ ਦਸਤਾਰ ਦੀ ਅਹਿਮੀਅਤ ਕੀ ਹੈ, ਕਿ ਦਸਤਾਰ ਦੇ ਨਾਲ ਜੁੜਨਾ ਕਿਉਂ ਜ਼ਰੂਰੀ ਹੈ। ਇਹ ਸਰਦਾਰੀ ਐਵੇਂ ਨਹੀਂ ਮਿਲੀ, ਇਹਦੇ ਪਿੱਛੇ ਸਿਰ ਲੱਗੇ ਨੇ, ਇਹਦੇ ਪਿੱਛੇ ਕੁਰਬਾਨੀਆਂ ਹੋਈਆਂ। ਸਰਬੰਸਦਾਨੀ ਨੇ ਆਪਣਾ ਸਾਰਾ ਵੰਸ਼ ਵਾਰ ਦਿੱਤਾ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਚ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਨੀਹਾਂ ਚਿਣੇ ਗਏ, ਮਾਤਾ ਗੁਜਰ ਕੌਰ ਜੀ, ਗੁਰੂ ਤੇਗ ਬਹਾਦਰ ਜੀ, ਕਿੰਨੀਆਂ ਹੀ ਸ਼ਹਾਦਤਾਂ ਬੱਚੇ ਬੱਚਿਆਂ ਦੇ ਸਿੰਘ ਸਿੰਘਣੀਆਂ ਨੇ ਗਲਾਂ 'ਚ ਟੋਟੇ ਕਰਾ ਕੇ ਪਵਾ ਲਏ, ਨੇਜਿਆਂ ਤੇ ਉੱਚੇ ਸਿੱਟ ਸਿੱਟ ਕੇ ਕੁਰਬਾਨ ਕਰ ਦਿੱਤੇ ਗਏ, ਸ਼ਹੀਦ ਕਰ ਦਿੱਤੇ ਗਏ ਬੱਚੇ। ਇੰਨੀਆਂ ਕੁਰਬਾਨੀਆਂ ਨੇ ਅਣਖ ਤੇ ਗੈਰਤ ਦੀ ਖਾਤਰ, ਧਰਮ ਦੀ ਲੜਾਈ ਦੇ ਖਾਤਰ, ਜਬਰ ਤੇ ਜ਼ੁਲਮ ਦੇ ਲੜਾਈ ਦੇ ਖਿਲਾਫ ਲੜਨ ਦੀ ਖਾਤਰ। ਇਹ ਦਸਤਾਰ ਦੀ ਅਹਿਮੀਅਤ ਬਹੁਤ ਵੱਡੀ ਹੈ, ਇਹਦੇ ਪਿੱਛੇ ਬਹੁਤ ਕੁਰਬਾਨੀਆਂ, ਸਿਰ ਲੱਗੇ ਨੇ। ਸੋ ਇਹ ਬੱਚਿਆਂ ਨੂੰ ਜੇ ਸਜਾਵਾਂਗੇ, ਸਜਾ ਕੇ ਜਾਣਗੇ, ਨੌਜਵਾਨ ਸਜਾ ਕੇ ਜਾਣਗੇ, ਹੌਲੀ ਹੌਲੀ ਬੰਨਣਾ ਸ਼ੁਰੂ ਕਰਨਗੇ, ਤਾਂ ਮੈਂ ਸਮਝਦਾ ਕਿ ਹੌਲੀ ਹੌਲੀ ਇਹ ਰੰਗ ਚੜ ਜਾਵੇਗਾ।
ਨਹੀਂ ਲੱਗਦਾ ਹੈਗਾ, ਕਿਉਂਕਿ ਇੱਕ ਪਾਸੇ ਗੁਰਬਾਣੀ ਦੇ ਵਿੱਚ ਵੀ ਜਾਂ ਉਦਾਂ ਵੀ ਗੱਲ ਕਰੀਏ ਤਾਂ ਜਿਹੜੀ ਦਾਤ ਆ ਸਿੱਖੀ ਦੀ, ਇਹ ਮੰਗਣੀ ਪੈਂਦੀ ਆ ਵਾਹਿਗੁਰੂ ਤੋਂ, ਪਰਮਾਤਮਾ ਤੋਂ, ਕਿਉਂਕਿ ਸਿੱਖਾਂ ਨੂੰ ਸਿੱਖੀ ਦਾਨ, ਕਿਉਂਕਿ ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਕਈ ਕਿਸੇ ਦੇ ਬਾਪ ਦਾਦੇ ਪੱਗਾਂ ਬੰਨ੍ਹਦੇ ਆਏ, ਪਰ ਉਹ ਜਵਾਨੀ ਦੇ ਵਿੱਚੋਂ ਬੱਚਿਆਂ ਦੇ ਵਿੱਚੋਂ ਨਹੀਂ ਆ ਸਕੀਆਂ ਚੀਜ਼ਾਂ। ਕਿੱਥੇ ਤੁਹਾਨੂੰ ਲੱਗਦਾ ਘਾਟ ਰਹਿ ਜਾਂਦੀ ਹੈ ਕਿ ਜਦੋਂ ਬੱਚੇ ਬਾਪ ਸਿਰ ਤੇ ਦਸਤਾਰ ਸਜਾਉਂਦਾ ਹੋਵੇ ਤੇ ਬੱਚਾ ਘੋਣ ਮੋਣ ਹੋਵੇ?
ਦੇਖੋ, ਇਹ ਬਿਰਤ ਵਿੱਚ ਨੂੰ ਤਾਂ ਕਾਫੀ ਜ਼ਿਆਦਾ ਪੈ ਗਈ ਸੀ, ਕਾਫੀ ਜ਼ਿਆਦਾ ਇਹ ਦੌਰ ਚੱਲਿਆ ਕਿ ਬੱਚਿਆਂ ਨੇ ਕੇਸ ਕਤਲ ਕਰਾ ਦਿੱਤੇ ਗਏ, ਕੰਨਾਂ 'ਚ ਮੁੰਦਰਾਂ ਪਾ ਲੀਆਂ, ਮਤਲਬ ਮੂੰਹ ਤੇ ਦਾੜੀ ਨਹੀਂ, ਦਾੜੀ ਅਸੀਂ ਵੀ ਕਟਾਈ, ਪਰ ਗੁਰੂ ਨੇ ਮੱਤ ਦਿੱਤੀ, ਗੁਰੂ ਨੇ ਤਾਕਤ ਦਿੱਤੀ, ਫਿਰ ਹੌਲੀ ਹੌਲੀ ਦਾੜਾ ਪ੍ਰਕਾਸ਼ ਕੀਤਾ।
ਅੱਛਾ, ਪਹਿਲਾਂ ਤੁਸੀਂ ਕਟਵਾਈ ਹੋਈ ਸੀ ਦਾੜੀ?
ਮੈਂ ਦਾੜੀ ਪਹਿਲਾਂ ਮੈਂ ਵੀ ਦਾੜ੍ਹੀ ਕਟਵਾਉਂਦਾ ਸੀ, ਪਰ ਗੁਰੂ ਨੇ ਫਿਰ ਮੱਤ ਦਿੱਤੀ, ਕਿਉਂਕਿ ਕਿਰਪਾ ਤਾਂ ਗੁਰੂ ਨੇ ਕਰਨੀ ਆ। ਚਲੋ ਮਨ 'ਚ ਬਲਬਲਾ ਸੀ, ਵੈਸੇ ਸਾਰਾ ਪਰਿਵਾਰ ਅੰਮ੍ਰਿਤਧਾਰੀ ਆ, ਮੈਂ ਹੀ ਇੱਕ ਨਲਾਇਕ ਸੀ ਟੱਬਰ ਦੇ ਵਿੱਚ। ਮੇਰੀ ਵਾਈਫ ਨੇ ਵੀ ਅੰਮ੍ਰਿਤ ਛਕਿਆ ਹੋਇਆ, ਮੇਰੇ ਪਿਤਾ ਜੀ, ਮਾਤਾ ਜੀ, ਸਾਰਿਆਂ ਨੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਇਆ। ਤੋ ਗੁਰੂ ਦੀ ਕਿਰਪਾ ਹੋਈ, ਅਸੀਂ ਵੀ ਇਹ ਦਾੜਾ ਪ੍ਰਕਾਸ਼ ਕੀਤਾ। ਸੋ ਨੌਜਵਾਨਾਂ ਨੂੰ ਅੱਗੇ ਬੇਨਤੀ ਕਰਦੀ ਹਾਂ ਕਿ ਕੇਸ ਰੱਖੋ। ਕੇਸ ਮੈਂ ਕਦੇ ਕਤਲ ਨਹੀਂ ਕਰਵਾਏ, ਬਚਪਨ ਦੇ ਕੇਸ ਰੱਖੇ ਹੋਏ ਨੇ। ਦਾੜੇ ਪ੍ਰਕਾਸ਼ ਕਰੋ, ਦਸਤਾਰਾਂ ਸਜਾਓ। ਦੇਖੋ ਜੇ ਇਹ ਇਹ ਬੱਚੇ, ਇਹ ਨੌਜਵਾਨ ਦਸਤਾਰਾਂ ਸਜਾ ਕੇ ਜਾਣਗੇ ਤਾਂ ਕੋਈ ਫਰਕ ਤਾਂ ਰਹਿਣਾ ਨਾ ਇਸ ਗੱਲ ਦਾ। ਇੱਕ ਇਹ ਦਿਨਾਂ ਦਾ ਤੇ ਸਥਾਨ ਦਾ ਬਹੁਤ ਫਰਕ ਹੈ।
ਬਿਲਕੁਲ
ਜਦੋਂ ਇਹ ਦਿਨਾਂ ਦੇ ਵਿੱਚ, ਸ਼ਹੀਦੀ ਦਿਨਾਂ ਦੇ ਵਿੱਚ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਦਰ ਤੇ ਤੁਸੀਂ ਬੈਠ ਕੇ ਦਸਤਾਰ ਸਜਾ ਕੇ ਜਾਂਦੇ ਹੋ, ਉਹਦੀ ਅਹਿਮੀਅਤ ਹੋਰ ਵੱਧ ਜਾਂਦੀ ਆ। ਚਮਕੌਰ ਸਾਹਿਬ ਕੈਂਪ ਲੱਗਿਆ, ਗੁਰੂ ਨਾਨਕ ਦੇਵ ਜੀ ਦੇ ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਪੁਰਬ ਤੇ ਦਸਤਾਰ ਕੈਂਪ ਲੱਗੇ, ਪੱਚੀ ਕੈਂਪ ਇੱਕੋ ਦਿਨ ਲੱਗੇ, ਦਸ ਹਜ਼ਾਰ ਤੋਂ ਵੱਧ ਨੌਜਵਾਨਾਂ ਦੇ ਬੱਚਿਆਂ ਨੇ ਦਸਤਾਰਾਂ ਸਜਾਈਆਂ ਗਈਆਂ। ਕਿਰਪਾ ਗੁਰੂ ਦੀ ਆ। ਬਾਕੀ ਇਹ ਜਦੋਂ ਤੁਸੀਂ ਗੁਰੂ ਦੇ ਤੇ ਆਸ਼ੀਰਵਾਦ ਲੈ ਕੇ ਅਰਦਾਸ ਕਰਕੇ ਤੁਰਦੇ ਹੋ, ਤੋੜ ਕੇ ਚੀਜ਼ ਨਹੀਂ ਆਉਂਦੀ।
ਠੀਕ ਹੈ,
ਦਸਤਾਰਾਂ ਦਾ ਲੰਗਰ ਸਾਰਾ ਦਿਨ ਦਸਤਾਰਾਂ ਦਾ ਲੰਗਰ ਇਹ ਫ੍ਰੀ ਚੱਲੀ ਜਾਂਦਾ, ਪਰ ਤੁਸੀਂ ਦੇਖੋਗੇ ਕਿ ਤੋੜ ਵੀ ਨਹੀਂ ਆਉਂਦੀ।
ਠੀਕ ਹੈ।
ਆ ਸਵੇਰ ਦੀ ਮੈਂ, ਤੁਸੀਂ ਕਮਾਲ ਮੰਨਦੇ ਹੋ,
ਕੈਮਰਾਮੈਨ ਨੂੰ ਕਹੂੰਗਾ ਦਿਖਾਓ ਇੱਧਰ
ਇਹ ਜਿਹੜੇ ਥਾਨ ਪਏ ਨੇ ਇਹ ਇਦਾਂ ਹੀ, ਮਤਲਬ ਸਵੇਰ ਦੇ ਇਦਾਂ ਹੀ ਪਏ ਨੇ।
ਜੀ।
ਕਮਾਲ ਦੀ ਗੱਲ ਆ, ਕਮਾਲ ਦੀ ਗੱਲ ਆ।
ਅੱਛਾ, ਆਈ ਜਾਂਦੇ ਨੇ, ਠੀਕ ਹੈ।
ਇਹ ਤੋੜ ਥੋੜਾ, ਮੈਂ ਕਿਹਾ ਇਹ ਬਾਬੇ ਦੇ ਵੀਹ ਰੁਪਏ ਵਾਲਾ ਲੰਗਰ ਹੈ, ਮੁੱਕਣਾ ਥੋੜਾ।
ਭਰੇ ਖਜ਼ਾਨੇ ਸਾਹਿਬ ਤੇ।
ਆਹ ਦੇਖੋ ਇਹ ਥਾਨ ਦਸਤਾਰਾਂ ਸਿਲਾਈ ਕਰੀਆਂ ਹੋਈਆਂ ਥਾਨ, ਕਿਉਂਕਿ ਜਿਹੜੇ ਬੱਚਾ ਕੋਈ ਦੋ ਸਾਲ ਦਾ, ਕੋਈ ਚਾਰ ਸਾਲ ਦਾ, ਕੋਈ ਛੇ ਸਾਲ ਦਾ, ਉਹਦੇ ਛੋਟੀ ਲੱਗਦੀ ਆ, ਫਿਰ ਉਨੀ ਕੁ ਪਾੜ ਕੇ ਉਨੀ ਕੁ ਲੱਗ ਜਾਂਦੀ ਆ ਥਾਨ ਦੇ ਵਿੱਚੋਂ। ਬਾਕੀ ਸਿਲਾਈ ਕਰੀਆਂ ਕਰਾਈਆਂ ਦਸਤਾਰਾਂ ਦੇ। ਹਾਲਾਂਕਿ ਬਹੁਤ ਵੱਡਾ ਸੀ, ਇਹ ਪ੍ਰਚਾਰ ਕਦੇ ਵੀ ਨਹੀਂ ਕੀਤਾ।
ਜੀ
ਮਤਲਬ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਵੀ ਜਾਂ ਕਦੇ ਵੀ ਅਸੀਂ ਕੋਈ ਇਦਾਂ ਦੀ ਕੋਈ ਕਦੇ ਬੇਨਤੀ ਨਹੀਂ ਕੀਤੀ ਕਦੇ ਵੀ ਮਦਦ ਕਰੋ, ਦਸਤਾਰਾਂ ਦਿਓ, ਪੈਸੇ ਦਿਓ, ਕਦੇ ਨਹੀਂ ਕਿਹਾ।
ਜੀ, ਰੌਲਾ ਨਹੀਂ ਪਾਇਆ, ਠੀਕ ਹੈ।
ਅੱਜ ਤੱਕ ਇੱਕ ਵੀ ਪੋਸਟ ਨਹੀਂ। ਅੱਗੇ ਪਹਿਲੀ ਵਾਰ ਇੱਕ ਨੌਜਵਾਨ ਨੇ ਦਸਤਾਰਾਂ ਕਾਫੀ ਜ਼ਿਆਦਾ ਭੇਜੀਆਂ, ਉਹਦਾ ਧੰਨਵਾਦ ਜ਼ਰੂਰ ਕੀਤਾ ਕਿ ਚਲੋ ਉਹਨੇ ਸੇਵਾ ਪਾਈ ਆ ਲੰਗਰਾਂ ਦੇ ਵਿੱਚ, ਗੁਰੂ ਸਾਹਿਬ ਉਹਦੀ ਸੇਵਾ ਲੇਖੇ ਵਿੱਚ ਲਾਉਣ। ਪਰ ਕਦੇ ਵੀ ਅਸੀਂ ਕਦੇ ਓਪਨਲੀ ਕਦੇ ਕਦੇ
ਅੱਛਾ, ਇਹ ਬਿਰਤੀ ਕਿਵੇਂ ਆਉਂਦੀ ਹੈ ਜਿਹੜੀ ਸਭ ਤੋਂ ਵੱਡੀ ਗੱਲ ਕੈਮਰੇ ਤੇ ਹੈ, ਜਿਵੇਂ ਤੁਸੀਂ ਦੱਸਿਆ ਦਾੜਾ ਕਟਾਉਂਦੇ ਸੀ, ਹੁਣ ਰੱਖਣ ਲੱਗੇ ਹੋ, ਕਿਉਂਕਿ ਬਹੁਤ ਵਾਰੀ ਇਹ ਹੁੰਦਾ ਬੰਦਾ ਕਹਿੰਦਾ ਮੇਰੇ ਖਿਆਲ ਹੀ ਨਹੀਂ ਆਇਆ। ਤੁਹਾਨੂੰ ਕਿਹੜੀ ਚੀਜ਼ ਆ ਜਿਹੜੀ ਮੋਟੀਵੇਟ ਕਰ ਲਿਆਈ, ਜਿਹੜੀ ਇੱਧਰ ਲਿਆਈ, ਜਿਹਨੇ ਤੁਹਾਨੂੰ ਲੱਗਿਆ ਕਿ ਨਹੀਂ ਝਿੰਜਰ ਸਿਆਂ ਰੱਖਣਾ ਹੀ ਪੈਣਾ, ਇਹ ਤਾਂ ਗੁਰੂ ਦੇ ਨਾਲ ਜੁੜਨਾ ਹੀ ਪੈਣਾ?
ਦੇਖੋ ਮੈਂ ਤੁਹਾਨੂੰ ਦੱਸਿਆ, ਵੈਸੇ ਤਾਂ ਬਚਪਨ ਤੋਂ ਹੀ ਇਹ ਮਤਲਬ ਪਰਿਵਾਰ ਦੇ ਵਿੱਚ ਚੰਗਿਆੜੀ ਤਾਂ ਹੈ ਹੀ ਆ, ਪਰ ਉਹੀ ਗੱਲ ਤੁਹਾਡੀ, ਜਦੋਂ ਪੜ੍ਹਦੇ ਆ ਕਾਲਜ ਕੂਲਜ ਦੇ ਵਿੱਚ, ਫਿਰ ਮੰਡੀਰ ਮਗਰ ਲੱਗ ਕੇ ਬੰਦਾ ਕਹਿੰਦਾ ਵੀ ਦਾੜ੍ਹੀ ਕਟਾ ਲਈਏ ਜੀ। ਪਰ ਇਹ ਬਾਅਦ ਚੋਂ ਹੌਲੀ ਹੌਲੀ ਮੱਤ ਮੱਤ ਲੇਟ ਆਈ ਨਾ, ਇਹ ਮੱਤ ਲੇਟ ਆਉਂਦੀ ਆ, ਪਰ ਆ ਗਈ, ਗੁਰੂ ਨੇ ਦੇਤੀ, ਗੁਰੂ ਨੇ ਕਿਰਪਾ ਹੋ ਗਈ, ਗੁਰੂ ਦਾ ਧੰਨਵਾਦ ਆ ਕਿ ਇਹ ਦਾੜਿਆਂ ਪਿੱਛੇ, ਇਹ ਦਸਤਾਰਾਂ ਪਿੱਛੇ ਤਾਂ ਯਾਰ ਇਤਿਹਾਸ ਕਿੰਨਾ ਭਰਿਆ ਪਿਆ।
ਠੀਕ ਹੈ।
ਤੋ ਇਹ ਨਹੀਂ ਮੰਨੀ ਕਿ ਆਪਾਂ ਅਸਲ ਜਿਹੜਾ ਰੂਪ ਹੈ, ਅਸਲ ਜਿਹੜਾ ਨਿਖਾਰ, ਅਸਲ ਜਿਹੜਾ ਸੋਹਣਾਪਣਾ, ਉਹ ਇਹਦੇ 'ਚ ਹੀ ਆ।
ਛੋਟੇ ਛੋਟੇ ਬੱਚਿਆਂ ਨੇ ਇਹ ਨਹੀਂ ਮੰਨੀ। ਹਾਂ,
ਕੇਸਰੀ ਦਸਤਾਰ, ਦਾੜਾ ਪ੍ਰਕਾਸ਼, ਇਹਦੇ 'ਚ ਹੀ ਅਸਲ ਰੂਪ ਹੈ। ਠੀਕ ਹੈ। ਤੇ ਗੁਰੂ ਸਾਹਿਬ ਤਾਂ ਕਹਿੰਦੇ ਨੇ ਕਿ ਖਾਲਸਾ ਮੇਰਾ ਰੂਪ, ਗੁਰੂ ਸਾਹਿਬ ਤਾਂ ਕਹਿੰਦੇ ਕਿ ਖਾਲਸੇ ਵਿੱਚ ਹੀ ਮੇਰਾ ਰੂਪ ਹੈ, ਹਨਾ। ਜੇ ਖਾਲਸਾ ਮਤਲਬ ਕਿ ਉਹਦੇ ਗੁਣ ਵੀ ਫਿਰ ਉਹ ਖਾਲਸੇ ਵਰਗੇ ਹੋਣ। ਦੋ ਗੱਲਾਂ ਨੇ, ਦਸਤਾਰ ਬੰਨਣੀ, ਦਾੜਾ ਪ੍ਰਕਾਸ਼ ਕਰਨਾ, ਫਿਰ ਉਹਦੇ ਤੇ ਚੱਲਣਾ।
ਇਹ ਪਹਿਲੀ ਪੌੜੀ ਆ। ਫਿਰ ਅਗਲੀ ਪੌੜੀ ਇਹ ਹੈ ਕਿ ਇਹਦੇ 'ਚ ਤੁਹਾਡੇ ਗੁਣ, ਤੁਹਾਡਾ ਕਿਰਦਾਰ, ਤੁਹਾਡੀ ਰਹਿਣੀ, ਤੁਹਾਡੀ ਬਹਿਣੀ, ਤੁਹਾਡੀ ਤੁਹਾਡੀ ਦਿੱਖ ਤੇ ਤੁਹਾਡੀ ਕਰਨੀ, ਉਹਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ, ਉਹ ਵੀ ਉਨਾ ਹੀ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਤੁਸੀਂ ਸਿਰ ਤੇ ਦਸਤਾਰ ਬੰਨੀ ਹੋਵੇ ਤੇ ਕੰਮ ਇਹੋ ਜਿਹਾ ਕਰੇ ਕਿ ਦਸਤਾਰ ਨੂੰ ਲਾਜ ਲਾਉਣ ਵਾਲੇ। ਦਸਤਾਰ ਨੂੰ ਸਜਾਓ, ਦਸਤਾਰ ਨੂੰ ਸਜਾ ਕੇ ਇਹੋ ਜਿਹੇ ਕੰਮ ਕਰੋ ਉਹ ਕੁੱਲ ਦੁਨੀਆ ਵਿੱਚ ਬਾਬੇ ਨਾਨਕ ਦਾ ਨਾਂ ਉੱਚਾ ਹੋਵੇ।
ਨਾ ਉੱਚਾ ਹੋਵੇ,
ਮਤਲਬ ਨਾ ਬਾਬੇ ਨਾਨਕ ਦਾ ਉੱਚਾ ਹੈ ਹੀ ਆ ਨਾ, ਮਤਲਬ ਬਾਬੇ ਬਾਬੇ ਨਾਨਕ ਦੇ ਸਿੱਖਾਂ ਦਾ ਪਤਾ ਲੱਗੇ ਪੂਰੀ ਦੁਨੀਆ ਨੂੰ ਕਿ ਇਹ ਬਾਬੇ ਨਾਨਕ ਦੇ ਸਿੱਖ ਨੇ, ਇਹ ਗੁਰੂ ਗੋਬਿੰਦ ਸਿੰਘ ਦੇ ਸਿੰਘ ਨੇ, ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ।
ਨਹੀਂ ਅਸੀਂ ਕਰਨਾ ਹੈ ਨਾ।
ਪੂਰੀ ਦੁਨੀਆ ਵਿੱਚ ਝੰਡੇ ਝੁੱਲ ਰਹੇ ਨੇ ਅੱਜ ਤਾਂ। ਮੈਂ ਕਹਿੰਦਾ ਕੋਈ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਕਿਹੜੀ ਕੰਟਰੀ ਜਿੱਥੇ ਮੰਤਰੀ ਨਹੀਂ, ਜਿੱਥੇ ਸਾਡੇ ਜੱਜ ਨਹੀਂ, ਜਿੱਥੇ ਸਾਡੇ ਮਤਲਬ ਹਰ ਅਹੁਦਿਆਂ ਤੇ ਫੌਜ ਦੇ ਮੁਖੀਆਂ ਤੱਕ ਬਣੇ ਬੈਠੇ ਨੇ, ਹਨਾ।
ਅੱਛਾ, ਕੀ ਕਹਿਣਾ ਚਾਹੋਗੇ? ਆਖਰੀ ਸਵਾਲ ਆ ਵੀ ਜਿਹੜੇ ਯੂਥ ਆ ਜਿਹੜਾ ਭਟਕਿਆ, ਕਈ ਵਾਰ ਇਹਨਾਂ ਨੂੰ ਝਿੜਕਿਆ ਜਾਂਦਾ, ਉਹ ਸਿਆਣੇ ਕਹਿੰਦੇ ਵੀ ਕਿਸੇ ਨੂੰ ਝਿੜਕਣਾ ਨਹੀਂ ਚਾਹੀਦਾ, ਝਿੜਕਣਾ ਦੂਰ ਭੱਜਦਾ। ਜਿਵੇਂ ਤੁਸੀਂ ਪਿਆਰ ਦੇ ਨਾਲ ਗਲੇ ਲਾ ਰਹੇ ਹੋ, ਜਿਵੇਂ ਜਿਹਨੇ ਨਹੀਂ ਵੀ ਬੰਨੀ ਉਹਨੂੰ ਵੀ ਪੱਗ ਦੇ ਰਹੇ ਹੋ, ਲੱਗਦਾ ਹੈਗਾ ਕਿ ਇਸੇ ਤਰ੍ਹਾਂ ਜੋੜਿਆ ਜਾ ਸਕਦਾ? ਕਿਉਂਕਿ ਆਮ ਤੌਰ ਤੇ ਡਰ ਪਾਇਆ ਜਾਂਦਾ, ਬਰਸ਼ਿਆਂ ਵਾਲਿਆਂ ਤੋਂ ਵੀ ਡਰ ਲੱਗਦਾ, ਤਿੱਖੇ ਗਰਮ ਲੋਕਾਂ ਤੋਂ ਵੀ ਡਰ ਲੱਗਦਾ।
ਤੁਸੀਂ ਸਵਾਲ ਬਹੁਤ ਵੱਡਾ ਕਰ ਦਿੱਤਾ, ਗੱਲ ਵੀ ਕਰਨੀ ਬਣਦੀ ਆ। ਸਵਾਲ ਆ ਗਿਆ, ਕੁਦਰਤੀ ਆ ਗਿਆ। ਇਹ ਸਵਾਲ ਵੀ ਉਹ ਗੁਰੂ ਦੀ ਕਿਰਪਾ ਦੇ ਨਾਲ ਆਇਆ। ਮੈਂ ਤੁਹਾਨੂੰ ਦੱਸਦਾ ਗੱਲ ਵਿੱਚ ਸਾਰਿਆਂ ਨੂੰ ਪਿਆਰ ਮੁਹੱਬਤ ਜ਼ਰੂਰ ਚਾਹੀਦੀ ਆ ਯਾਰ। ਮੈਂ ਇੱਕ ਗੱਲ ਦੇਖੀ ਆ, ਦੇਖੋ ਇੱਕ ਬੰਦਾ, ਇੱਕ ਬੰਦੇ ਦਾ ਕਿਰਦਾਰ, ਇੱਕ ਬੰਦੇ ਦੇ ਦੀ ਗੱਲਬਾਤ ਕਿੰਨੇ ਬੰਦਿਆਂ ਨੂੰ ਠੇਸ ਪਹੁੰਚਾਉਂਦੀ ਆ। ਸੇਵਾ ਕਰੋ, ਕਰਨੀ ਚਾਹੀਦੀ ਆ, ਪਰ ਸੇਵਾ ਦੇ ਵਿੱਚ ਤੁਹਾਡੀ ਹਉਮੈ ਨਹੀਂ ਝਲਕਣੀ ਚਾਹੀਦੀ। ਇੱਥੇ ਕੱਲ ਹੀ ਪਰਸੋਂ ਮੇਰੇ ਨਾਲ ਖੁਦ ਘਟਨਾ ਹੋਈ ਆ, ਮਤਲਬ ਕੋਈ ਨੌਜਵਾਨ ਸੀ, ਉਹ ਗੱਲ ਫਿਰ ਕਰਨੀ ਨਹੀਂ ਬਣਦੀ, ਫਿਰ ਆਪਾਂ ਆਪਣੀ ਗੱਲ ਆਪ ਉਛਾਲੀ ਜਾਂਦੇ ਆ ਕਿ ਉਹਦਾ ਵਤੀਰਾ ਵਧੀਆ ਨਹੀਂ ਲੱਗਿਆ ਮੈਨੂੰ। ਮੈਂ ਕਿਹਾ ਯਾਰ ਗੱਲ ਏਦਾਂ ਚਾਹੀਦੀ ਜੇ ਕੋਈ ਕਰਨ ਕਰਨੀ ਆ ਵੀ ਵਾਹਿਗੁਰੂ ਜੀ ਆਜੋ ਜੀ ਇੱਧਰ ਜੀ, ਇਹ ਹੁੰਦੀ ਆ ਗੱਲ ਨਿਭਾਣੇ।
ਨਿਮਾਣੇ ਨਿਤਾਣੇ
ਕਈ ਆਪਣੇ ਮੁੰਡੇ ਨੇ ਵਿਚਾਰੇ, ਹੈ ਤਾਂ ਜਵਾਕ ਹੀ ਨੇ ਬਾਈ ਤੇਈ ਸਾਲ, ਵੀ ਓਏ ਇੱਧਰ ਆ ਇੱਧਰ ਹੋ, ਇਹ ਨਹੀਂ ਚਾਹੀਦਾ। ਮਤਲਬ ਕਹਿਣ ਦਾ ਮਤਲਬ ਵੀ ਉਹ ਜਿਹੜੀ ਤੁਸੀਂ ਕਹੇ ਬਰਛੇ ਵਾਲਿਆਂ ਤੋਂ ਡਰ ਲੱਗਦਾ, ਉਹ ਆ ਇੱਕ ਮੁੰਡਾ ਸੀ ਇੱਥੇ ਫੋਟੋ ਖਿੱਚਦਾ ਸੀ, ਮੈਂ ਉਹਨੂੰ ਕਿਹਾ ਗੁਰਦੁਆਰਾ ਸਾਹਿਬ ਅੰਦਰ ਫੋਟੋ ਵੀ ਖਿੱਚ ਲੈ ਯਾਰ ਸਾਰਿਆਂ ਦੀ। ਕਹਿੰਦਾ ਜੀ ਮੈਂ ਸੋਚਿਆ ਕਿ ਸਾਹਮਣੇ ਬਰਛੇ ਵਾਲਾ ਖੜਾ, ਕਿਤੇ ਬਰਛੇ ਹੀ ਨਾ ਮਾਰੇ ਵੱਖੀ 'ਚ, ਡਰ ਪੈਦਾ ਹੋ ਗਿਆ। ਸਾਰੇ ਨਹੀਂ ਇਦਾਂ ਦੇ ਹੈਗੇ ਹਨਾ, ਸਾਰੇ ਨਹੀਂ ਹੁੰਦਾ, ਸੌ ਚ ਇੱਕ ਹੈ, ਪਰ ਉਹ ਅਕਸ ਸਾਰਿਆਂ ਦਾ ਖਰਾਬ ਕਰ ਦਿੰਦਾ। ਚਲੋ ਗੁਰੂ ਸਾਹਿਬ ਉਹਨਾਂ ਨੂੰ ਵੀ ਮੱਤ ਬਖਸ਼ਣ। ਬਾਕੀ ਸਭ ਨੂੰ ਦੇਖੋ, ਜੇ ਜੋੜਨਾ, ਅੱਗੇ ਵਧਣਾ, ਕਾਫਲਾ ਵਧਾਉਣਾ, ਨਫ਼ਰਤ ਦੇ ਨਾਲ ਕਦੇ ਵੀ ਨਹੀਂ ਵਧ ਸਕਦਾ।
ਉਹਨੂੰ ਗਲੇ ਲਾਈਏ।
ਤਲਵਾਰ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਉਹ ਤਾਂ ਕਿਹਾ ਕੋਈ ਚੜ੍ਹ ਕੇ ਆਇਆ, ਚੜ੍ਹ ਕੇ ਆਏ ਨੂੰ ਤੇਗ ਦਿੰਦਾ ਖਾਲਸਾ ਤੇ ਦਰ ਤੇ ਆਏ ਨੂੰ ਦੇਗ ਦਿੰਦਾ। ਦੇਗ ਦਾ ਮਤਲਬ ਕਿ ਪ੍ਰਸ਼ਾਦ ਦਿੰਦਾ, ਗਲ ਨਾਲ ਲਾਉਂਦਾ, ਪਿਆਰ ਕਰਦਾ। ਜਿਹੜਾ ਦਰ ਤੇ ਆ ਗਿਆ ਉਹਨੂੰ ਪਿਆਰ ਕਰਨਾ ਚਾਹੀਦਾ, ਉਹਨੂੰ ਉਹਨੂੰ ਗਲ ਨਾਲ ਲਾਉਣਾ ਚਾਹੀਦਾ। ਜਦੋਂ ਗਲਤੀ ਹੋ ਗਈ, ਕੋਈ ਕੋਈ ਗਲਤੀ ਹੋ ਵੀ ਜਾਏ, ਉਹਨੂੰ ਕਹੋ ਵੀ ਵੀ ਕੋਈ ਗੱਲ ਨਹੀਂ ਜੀ, ਅੱਗੇ ਨੂੰ ਧਿਆਨ ਰੱਖਿਓ ਖਾਲਸਾ ਜੀ, ਐ ਨਹੀਂ ਐ ਕਰ ਲਓ, ਖਾਲਸਾ ਜੀ, ਬਾਬਾ ਜੀ ਐ ਨਹੀਂ ਐ ਕਰ ਲਓ। ਇਹ ਜੇ ਅਸਲ ਫਲਸਫਾ ਉਹ ਹੈ ਗੁਰੂ ਗੁਰੂ ਸਾਹਿਬਾਨਾਂ ਦਾ। ਹੁਣ ਬਹੁਤ ਬੰਦੇ ਆਪਣੇ ਅਸਲ ਫਲਸਫੇ ਤੋਂ ਹੀ ਭਟਕੇ ਫਿਰਦੇ ਨੇ। ਚਲੋ ਗੁਰੂ ਸਾਹਿਬ।
ਧੰਨਵਾਦ ਜੀ। ਲਗਾਤਾਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਬਣੇ ਹੋਏ ਆ ਸਾਡੇ ਨਾਲ ਰਾਜੂ ਖੰਨਾ ਬਾਈ ਜੀ ਨੇ। ਸਿੱਖੀ ਦੀ ਗੱਲ ਕਰਾਂਗੇ, ਗੁਰਬਾਣੀ ਦੀ ਗੱਲ ਕਰਾਂਗੇ, ਨਾਲ ਹੀ ਜਿਹੜੀ ਨੌਜਵਾਨ ਨੇ ਦਸਤਾਰਾਂ ਬੰਨੀਆਂ ਜਾ ਰਹੀਆਂ ਨੇ ਉਹਦੀ ਗੱਲ ਕਰਾਂਗੇ, ਕਿਉਂਕਿ ਅੱਜ ਜਿਹੜੀ ਜਵਾਨੀ ਆ ਉਹ ਤੁਸੀਂ ਵੇਖਿਓ ਕਿਵੇਂ ਜੁੜ ਬੈਠੀ ਹੈ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਜਾਣਾਂਗੇ, ਇਤਿਹਾਸ ਬਾਰੇ ਵੀ ਜਾਣਾਂਗੇ, ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਜਿਹੜੇ ਇਹ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਹਫ਼ਤਾ ਚੱਲ ਰਿਹਾ, ਛੋਟੀਆਂ ਜਿੰਦਾਂ ਵੱਡੇ ਸਾਕੇ?
ਦੇਖੋ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਇਸ ਸਥਾਨ ਤੇ ਹੋਈ ਆ। ਉਹਨਾਂ ਨੇ ਆਪਣਾ ਖੂਨ ਡੋਲ੍ਹ ਕੇ ਸ਼ਹੀਦੀ ਜੋ ਦਿੱਤੀ, ਇਸ ਜੋ ਸਾਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਜੀ ਨੇ ਜੋ ਸਾਨੂੰ ਸਿਰ ਦਾ ਤਾਜ ਬਖਸ਼ਿਆ, ਉਸ ਤਾਜ ਲਈ ਸਾਹਿਬਜ਼ਾਦਿਆਂ ਨੇ, ਛੋਟਿਆਂ ਨੇ, ਵੱਡਿਆਂ ਨੇ ਕੁਰਬਾਨੀ ਕੀਤੀ, ਕਿੰਨੇ ਸਿੰਘ ਸਿੰਘ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਮੈਂ ਸਮਝਦਾ ਕਿ ਇਸ ਦਿਨ ਦੇ ਉੱਪਰ ਬਹੁਤ ਬੱਚੇ ਦੇ ਮਾਪੇ ਆ ਕੇ ਇੱਕ ਸਾਡੇ ਕੋਲ ਦ੍ਰਿੜ ਕਰਕੇ ਜਾ ਰਹੇ ਨੇ, ਭਰੋਸਾ ਦੇ ਕੇ ਜਾ ਰਹੇ ਨੇ ਇਸ ਸਥਾਨ ਦੇ ਉੱਪਰ ਆ ਕੇ ਕਿ ਅਸੀਂ ਆਪਣੇ ਬੱਚਿਆਂ ਦੇ ਕੇਸ ਰੱਖਾਂਗੇ, ਬੱਚਿਆਂ ਦੇ ਦਸਤਾਰਾਂ ਸਜਾਵਾਂਗੇ। ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਿੱਖੀ ਬੜੇ ਮਹਿਲੇ ਮਹਿੰਗੇ ਮੁੱਲ ਨਾਲ ਮਿਲੀ ਹੋਈ ਆ। ਗੁਰੂ ਸਾਹਿਬ ਨੇ ਸਰਬੰਸ ਵਾਰਿਆ, ਸ਼ਹੀਦੀਆਂ ਹੋਈਆਂ, ਸਾਨੂੰ ਇਹ ਸਿੱਖੀ ਦੀ ਲਾਜ ਰੱਖਣੀ ਚਾਹੀਦੀ ਹੈ। ਸਿੱਖ ਸਿੱਖੀ ਦਾ ਤਾਜ ਆ ਇਹ। ਸੋ ਇਸ ਕਰਕੇ ਯੂਥ ਅਕਾਲੀ ਦਲ ਦੇ ਵੱਲੋਂ, ਉਹਦੇ ਪ੍ਰਧਾਨ ਸਾਹਿਬ ਵੀ ਝਿੰਜਰ ਜੀ ਵੱਲੋਂ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਧਾਮੀ ਸਾਹਿਬ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ। ਪਿਛਲੇ ਦੋ ਸਾਲ ਤੋਂ ਲਗਾਤਾਰ ਪਿੰਡਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਹਲਕੇ ਵਾਈਜ਼ ਇਹ ਕੈਂਪ ਲੱਗ ਰਹੇ ਨੇ, ਜਿੱਥੇ ਦਸਤਾਰਾਂ ਫ੍ਰੀ ਲੰਗਰ ਵੰਡਿਆ ਜਾ ਰਿਹਾ, ਉਹਦੇ ਨਾਲ ਨਾਲ ਦਸਤਾਰਾਂ ਸਿਖਲਾਈਆਂ ਜਾ ਰਹੀਆਂ ਨੇ ਤਾਂ ਕਿ ਜਿਹੜੇ ਨੌਜਵਾਨਾਂ ਨੂੰ ਦਸਤਾਰਾਂ ਬੰਨ੍ਹਣੀਆਂ ਨਹੀਂ ਆਉਂਦੀਆਂ ਉਹ ਸਿੱਖ ਕੇ ਜਾਣ।
ਅੱਛਾ, ਕਈ ਵਾਰੀ ਨਾ ਜੀ ਦਸਤਾਰ ਚਲੋ ਬੰਨੀ ਵੀ ਜਾਂਦੀ ਆ, ਉਹਦਾ ਅੱਗੇ ਜਾ ਕੇ ਬੱਚੇ ਜਿਵੇਂ ਉਸ ਤੇ ਪ੍ਰੋਪਰ ਰੱਖ ਨਹੀਂ ਪਾਉਂਦੇ। ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਥੋੜੀ ਜਿਹੀ ਪਛਾਣ ਵੀ ਹੋਣੀ ਚਾਹੀਦੀ ਹੈ ਵੀ ਤਾਂ ਕਿ ਕੋਈ ਬੰਦਾ ਜਿਹੜਾ ਦਸਤਾਰ ਬੰਨ੍ਹ ਕੇ ਗਿਆ ਜਾਂ ਸਜਾ ਕੇ ਗਿਆ, ਅੱਗੇ ਵੀ ਉਸ ਚੀਜ਼ ਨੂੰ ਪ੍ਰੋਪਰ ਆਪਣੇ ਨਾਲ ਜੋੜੇ।
ਸਭ ਤੋਂ ਵੱਡੀ, ਸਭ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਮਾਂ-ਬਾਪ ਦੀ। ਮਾਂ-ਬਾਪ ਨੂੰ ਆਪਣੇ ਬੱਚੇ, ਜਿਹੜੇ ਬੱਚਿਆਂ ਦੇ ਕੇਸ ਨਹੀਂ ਹੈਗੇ, ਉਹ ਕੇਸ ਰਖਾਉਣੇ ਚਾਹੀਦੇ ਨੇ, ਦਸਤਾਰਾਂ ਬੰਨ੍ਹਣੀਆਂ ਸਿਖਾਉਣੀਆਂ ਚਾਹੀਦੀਆਂ ਨੇ। ਤੇ ਇੱਥੋਂ ਬੜੇ ਨੌਜਵਾਨ ਪ੍ਰੇਰਿਤ ਹੋ ਕੇ ਜਾ ਰਹੇ ਨੇ। ਇੱਥੇ ਸਾਹਿਬਜ਼ਾਦੇ ਸਥਾਨ ਦੇ ਉੱਪਰ ਮੱਥਾ ਟੇਕ ਕੇ, ਹੱਥ ਜੋੜ ਕੇ ਇਹ ਸਾਨੂੰ ਭਰੋਸਾ ਦਿਵਾ ਰਹੇ ਨੇ ਕਿ ਅਸੀਂ ਕੇਸ ਵੀ ਰੱਖਾਂਗੇ ਤੇ ਦਸਤਾਰਾਂ ਵੀ ਸਜਾਵਾਂਗੇ। ਸਾਨੂੰ ਸਾਰਿਆਂ ਨੂੰ ਆਪਣੇ ਜੋ ਸਿੱਖ ਧਰਮ ਨਾਲ ਸੰਬੰਧਿਤ ਨੇ, ਉਹਨਾਂ ਦੇ ਬੱਚਿਆਂ ਨੂੰ ਕੇਸ ਰੱਖਣੇ ਚਾਹੀਦੇ, ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ।
ਅੱਛਾ, ਜਿਹੜੇ ਆ ਰਹੇ ਨੇ ਉਹਨਾਂ ਦਾ ਤਾਂ ਚਲੋ ਅਸੀਂ ਸਵਾਗਤ ਹੀ ਆ, ਤੁਸੀਂ ਕਰਦੇ ਹੋ। ਜਿਹੜੇ ਨਹੀਂ ਆ ਸਕਦੇ ਉਹਨਾਂ ਲਈ ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਵਾਰੀ ਐ ਹੁੰਦਾ ਕਿ ਬੱਚੇ ਜਿੱਦ ਕਰਦੇ ਨੇ, ਮਾਪੇ ਬਿਜ਼ੀ ਹੁੰਦੇ ਨੇ, ਉਹ ਮਾਪਿਆਂ ਨੂੰ ਕੀ ਬੇਨਤੀ ਕਰਨੀ ਚਾਹੋਗੇ, ਅਪੀਲ ਕਰਨੀ ਚਾਹੋਗੇ?
ਦੇਖੋ, ਜਿਹੜੇ ਵੀ ਕੋਈ ਨੇੜੇ ਹੈਗਾ ਇਸ ਸ਼ਹੀਦੀ ਜੋੜ ਮੇਲ ਚ ਆਇਆ ਹੋਇਆ, ਤੁਹਾਨੂੰ ਬੇਨਤੀ ਹੈ ਕਿ ਇਸ ਪਹਿਲੇ ਡਿਊਟੀ ਦੇ ਉੱਪਰ ਆ ਕੇ ਇਹ ਕੈਂਪ ਲੱਗਿਆ ਹੋਇਆ। ਕੋਈ ਵੀ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਤੱਕ ਉਰੇ ਆ ਸਕਦਾ, ਪੱਗ ਦਸਤਾਰ ਸਿੱਖ ਸਕਦਾ, ਦਸਤਾਰਾਂ ਲਿਜਾ ਸਕਦਾ, ਦਸਤਾਰਾਂ ਬੰਨੀਆਂ ਜਾ ਸਕਦੀਆਂ ਨੇ। ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਆਪਣੇ ਪਰਿਵਾਰ ਦੀ ਬਣਦੀ ਹੈ। ਇੱਕ ਮਾਂ-ਬਾਪ ਨੂੰ ਚਾਹੀਦਾ ਕਿ ਉਹਦੇ ਬੱਚਿਆਂ ਨੂੰ ਪ੍ਰੇਰਣਾ ਦੇਣ, ਬੱਚਿਆਂ ਨੂੰ ਸਿੱਖੀ ਨਾਲ ਜੋੜਨ, ਬਾਣੀ ਨਾਲ ਜੋੜਨ, ਬਾਣੀ ਨਾਲ ਜੋੜਨ।
ਅੱਛਾ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਜਾਂਦੇ ਜਾਂਦੇ ਹੋਰ ਤੁਸੀਂ ਆਪਣੇ ਵੱਲੋਂ ਹੋਰ ਕੀ ਜਿਹੜਾ ਸੰਦੇਸ਼ ਹੈ ਇਹਨਾਂ ਦਿਨਾਂ ਦੇ ਵਿੱਚ ਕੀ ਦੇਣਾ?
ਦੇਖੋ, ਇੱਥੇ ਬਹੁਤ ਵੱਡਾ ਉਰੇ ਜੋ ਵੱਡੀਆਂ ਸ਼ਹਾਦਤਾਂ ਹੋਈਆਂ ਨੇ, ਲੋਕ ਉਰੇ ਉਹਨਾਂ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਨਤਮਸਤਕ ਹੋਣ ਵਾਸਤੇ ਆਉਂਦੇ ਨੇ। ਸਾਡੇ ਸਾਰੇ ਮੋਟਰਸਾਈਕਲ, ਗੱਡੀਆਂ, ਟਰੈਕਟਰ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਬੜੀ ਸੰਜੀਦਗੀ ਨਾਲ, ਬੜੀ ਨਿਮਰਤਾ ਦੇ ਨਾਲ, ਇੱਕ ਭਰੋਸੇ ਨਾਲ ਇੱਥੇ ਆਈਏ, ਕੋਈ ਹੁੱਲੜਬਾਜ਼ੀ ਨਾ ਕਰੇ, ਬਿਲਕੁਲ ਆ ਕੇ ਮੱਥਾ ਟੇਕਿਆ ਜਾਵੇ, ਕੋਈ ਕਾਹਲ ਨਾ ਕਰਨੀ ਚਾਹੀਦੀ, ਕੋਈ ਰੌਲਾ ਨਹੀਂ ਪਾਉਣਾ ਚਾਹੀਦਾ, ਕਿਉਂਕਿ ਆਪਾਂ ਉਰੇ ਸਾਹਿਬਜ਼ਾਦੇ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ। ਸੋ ਸਾਰੇ ਇੱਥੋਂ ਆ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਈਏ, ਚੜ੍ਹਦੀ ਕਲਾ 'ਚ ਜਾਈਏ, ਉਹਨਾਂ ਦੀ ਸ਼ਹਾਦਤ ਨੂੰ ਤੋਂ ਸਿੱਖਿਆ ਲਈਏ। ਦੇਖੋ, ਉਹਨਾਂ ਨੇ ਸ਼ਹੀਦੀ ਕਿਸ ਵਾਸਤੇ ਦਿੱਤੀ? ਸ਼ਹੀਦੀ ਸਾਡੇ ਸਾਡੇ ਵਾਸਤੇ ਦਿੱਤੀ, ਸਾਡੀ ਸਿੱਖ ਕੌਮ ਵਾਸਤੇ ਦਿੱਤੀ। ਸੋ ਸਾਨੂੰ ਉਹਨਾਂ ਦੀ ਸ਼ਹਾਦਤ ਦੇ ਉੱਪਰੋਂ ਸਿੱਖਣਾ ਚਾਹੀਦਾ, ਸੰਦੇਸ਼ ਲੈ ਕੇ ਜਾਣਾ ਚਾਹੀਦਾ, ਨਸ਼ਿਆਂ ਦਾ ਤਿਆਗ ਕਰਨਾ ਚਾਹੀਦਾ, ਬੁਰੀਆਂ ਸੰਗਤਾਂ ਤੋਂ, ਬੁਰੀ ਸਮਾਜਿਕ ਰੀਤੀਆਂ ਤੋਂ ਬਚਣਾ, ਦੂਰ ਰਹਿਣਾ ਚਾਹੀਦਾ। ਸਾਡੀ ਇਹ ਪ੍ਰੇਰਨਾ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਬਾਈ ਜੀ ਰਾਜੂ ਖੰਨਾ ਜੀ। ਇਹਨਾਂ ਨੇ ਵੀ ਜਿਹੜੀ ਸਮੁੱਚੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਜਿਹੜੀ ਨੌਜਵਾਨੀ ਆ ਉਸ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ ਤਾਂ ਜੋ ਵੱਧ ਤੋਂ ਵੱਧ ਜਿਹੜੀ ਸਿੱਖੀ ਆ ਪ੍ਰਫੁੱਲਤ ਹੋ ਸਕੇ, ਕਿਉਂਕਿ ਲਗਾਤਾਰ ਇੱਥੇ ਤੁਸੀਂ ਦੇਖਦੇ ਹੋ ਨੌਜਵਾਨ ਜਦੋਂ ਪੱਗਾਂ ਸਜਾਉਂਦੇ ਨੇ, ਦਸਤਾਰਾਂ ਸਜਾ ਕੇ ਜਾਂਦੇ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਉਹ ਆਪਣੇ ਆਪ ਨੂੰ ਗੁਰੂ ਦੇ ਨਾਲ ਜੁੜਿਆ ਮਹਿਸੂਸ ਕਰਦੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, Daily Post Punjabi, ਫਤਿਹਗੜ੍ਹ ਸਾਹਿਬ।